ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ 22 ਅਕਤੂਬਰ ਤੋਂ 31 ਅਕਤੂਬਰ ਤੱਕ, ਯਾਨੀ ਕਿ ਅਕਤੂਬਰ ਮਹੀਨੇ ਦੇ ਇਹ ਜੋ 11 ਦਿਨ ਹਨ, ਇਹਨਾਂ 11 ਦਿਨਾਂ ਦੇ ਅੰਦਰ ਤੁਹਾਨੂੰ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਖੁਸ਼ਖਬਰੀ ਭਰਿਆ ਕਾਲ ਆਉਣ ਵਾਲਾ ਹੈ ਤੁਹਾਡੇ ਕੋਲ, ਤੁਹਾਨੂੰ ਮਿਲੇਗਾ ਧਨ, ਸਫਲਤਾ, ਵੱਡੀ ਖੁਸ਼ਖਬਰੀ। ਇਸ ਵੀਡੀਓ ਨੂੰ ਮਜ਼ਾਕ ਸਮਝਣ ਦੀ ਗਲਤੀ ਨਾ ਕਰਨਾ, ਪੂਰਾ ਵੀਡੀਓ ਸ਼ੁਰੂ ਤੋਂ ਅੰਤ ਤੱਕ ਪੂਰਾ ਦੇਖਣਾ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਜੀ ਹਾਂ ਦੋਸਤੋ, 22 ਅਕਤੂਬਰ ਤੋਂ 31 ਅਕਤੂਬਰ ਤੱਕ, ਯਾਨੀ ਕਿ ਇਹ ਅਕਤੂਬਰ ਦਾ ਜੋ ਮਹੀਨਾ ਹੈ, 11 ਦਿਨ, ਇਹਨਾਂ 11 ਦਿਨਾਂ ਦਾ ਸਮਾਂ ਮਹਾਬਲੀ, ਮਹਾਸ਼ਕਤੀਸ਼ਾਲੀ, ਸੰਕਟ ਮੋਚਨ ਖੁਦ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਸਾਬਤ ਹੋਣ ਵਾਲਾ ਹੈ। ਜੀ ਹਾਂ ਦੋਸਤੋ, ਵੱਡੀਆਂ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਵਾਲੀਆਂ ਹਨ ਇਹਨਾਂ 11 ਦਿਨਾਂ ਦੇ ਅੰਦਰ। ਇਸ ਸਮੇਂ ਤੁਹਾਨੂੰ ਤੁਹਾਡੇ ਭਾਗ ਦਾ ਸਾਥ ਮਿਲਣ ਵਾਲਾ ਹੈ। ਜੋ ਵੀ ਦੁੱਖ, ਦਰਦ, ਸੰਕਟ, ਕਸ਼ਟ ਹਨ, ਖੁਦ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਦੂਰ ਕਰਨ ਵਾਲੇ ਹਨ। ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ ਭਰਨ ਵਾਲੇ ਹਨ। ਹੁਣ ਇਹਨਾਂ 11 ਦਿਨਾਂ ਦੇ ਵਿੱਚ ਤੁਹਾਨੂੰ ਉਹ ਸਭ ਕੁਝ ਮਿਲਣ ਵਾਲਾ ਹੈ ਜਿਸ ਦੇ ਤੁਸੀਂ ਹੱਕਦਾਰ ਹੋ, ਜਿਸ ਲਈ ਤੁਸੀਂ ਮਿਹਨਤ ਕਰ ਰਹੇ ਹੋ ਕਿ ਸਾਡੇ ਜੀਵਨ ਵਿੱਚ ਸਾਨੂੰ ਇਹਨਾਂ ਸੁੱਖ ਸੁਵਿਧਾਵਾਂ ਦੀ ਪ੍ਰਾਪਤੀ ਹੋਵੇ, ਸਾਨੂੰ ਜੀਵਨ ਵਿੱਚ ਇਹ ਸਭ ਕੁਝ ਮਿਲੇ, ਇਹ ਸੁੱਖ ਮਿਲਣ। ਤਾਂ ਦੋਸਤੋ, ਹੁਣ ਤੁਹਾਡੀ ਇਹ ਇੱਛਾ ਪੂਰੀ ਹੋਣ ਵਾਲੀ ਹੈ। ਭਗਵਾਨ ਬਜਰੰਗ ਬਲੀ ਤੁਹਾਡੇ ਉੱਪਰ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਉਹ ਸਭ ਕੁਝ ਮਿਲਣ ਵਾਲਾ ਹੈ ਜਿਸ ਲਈ ਤੁਸੀਂ ਮਿਹਨਤ ਕੀਤੀ ਹੈ। ਅਨੇਕਾਂ ਪ੍ਰਕਾਰ ਦੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਤੁਹਾਨੂੰ ਪ੍ਰਾਪਤੀ ਹੋਣ ਜਾ ਰਹੀ ਹੈ ਇਹਨਾਂ 11 ਦਿਨਾਂ ਦੇ ਅੰਦਰ, ਕਿਉਂਕਿ ਇਸ ਸਮੇਂ ਵਿੱਚ ਕਾਰਜ ਸਿੱਧੀ ਯੋਗ, ਸੁਭਾਗਿਆਵਾਨ ਯੋਗ, ਧਨ ਯੋਗ, ਰਾਜ ਯੋਗ ਜਿਹੇ ਵੱਡੇ ਹੀ ਦੁਰਲਭ ਯੋਗ ਹਨ, ਜਿਸ ਨਾਲ ਕਿ ਇਹ ਸਮਾਂ ਤੁਹਾਨੂੰ ਵੱਡਾ ਲਾਭ ਦੇਵੇਗਾ। ਨਾਲ ਹੀ ਨਾਲ ਦੋਸਤੋ, ਇਹਨਾਂ 11 ਦਿਨਾਂ ਦੇ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਵੀ ਵਰਤਣੀਆਂ ਹੋਣਗੀਆਂ, ਕੁਝ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਇਹਨਾਂ ਗੱਲਾਂ ਤੇ ਅਮਲ ਕਰਨਾ ਹੋਵੇਗਾ, ਜਿਸ ਨਾਲ ਕਿ ਇਸ ਸਮੇਂ ਦਾ ਹੋਰ ਜ਼ਿਆਦਾ ਤੁਹਾਨੂੰ ਲਾਭ ਮਿਲ ਸਕੇ, ਤੁਹਾਨੂੰ ਫਾਇਦਾ ਮਿਲ ਜਾਵੇ। ਉਹ ਵੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਇਸ ਲਈ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਜਾ ਕੇ ਜੈ ਬਜਰੰਗ ਬਲੀ ਜ਼ਰੂਰ ਲਿਖਣਾ, ਜਿਸ ਨਾਲ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਬੇਅੰਤ ਖੁਸ਼ੀਆਂ ਮਿਲ ਸਕਣ। ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਹਮੇਸ਼ਾ ਹੀ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ।
ਤਾਂ ਆਓ ਦੋਸਤੋ, ਸਮਾਂ ਨਾ ਗਵਾਉਂਦੇ ਹੋਏ ਇਸ ਪ੍ਰਕਾਰ ਕਿਸ ਪ੍ਰਕਾਰ ਤੁਹਾਡੀ ਰਾਸ਼ੀ ਹੈ, ਇਸੇ ਬਾਰੇ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਖੁਦ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਨਾਲ ਤੁਹਾਡੀ ਰਾਸ਼ੀ ਵਾਲਿਆਂ ਲਈ 22 ਅਕਤੂਬਰ ਤੋਂ 31 ਅਕਤੂਬਰ, ਯਾਨੀ ਕਿ ਅਕਤੂਬਰ ਮਹੀਨੇ ਦੇ ਇਹਨਾਂ 11 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਇਸ ਸਮੇਂ ਤੁਸੀਂ ਸਖਤ ਮਿਹਨਤ ਅਤੇ ਪ੍ਰਯਾਸ ਸਭ ਕੁਝ ਹਾਸਲ ਕਰ ਸਕਦੇ ਹੋ ਜਿਸ ਦੀ ਤੁਸੀਂ ਤਮੰਨਾ ਕੀਤੀ ਹੈ। ਵੱਡੇ ਬਜ਼ੁਰਗਾਂ ਦਾ ਸਨੇਹ ਅਤੇ ਆਸ਼ੀਰਵਾਦ ਇਸ ਸਮੇਂ ਤੁਹਾਡੇ ਜੀਵਨ ਦੀ ਸਭ ਤੋਂ ਵੱਡੀ ਪੂੰਜੀ ਰਹੇਗੀ। ਘਰ ਪਰਿਵਾਰ ਨਾਲ ਸਮਾਂ ਬਿਤਾਉਣ ਦੇ ਨਾਲ ਤੁਹਾਡਾ ਮਨ ਖੁਸ਼ ਰਹੇਗਾ। ਤੁਹਾਨੂੰ ਦੱਸ ਦਈਏ, ਇਸ ਸਮੇਂ ਵਿੱਚ ਤੁਸੀਂ ਕਿਸੇ ਸਮਾਰੋਹ ਜਾਂ ਫਿਰ ਕਿਸੇ ਸੰਮੇਲਨ ਵਿੱਚ ਜਾ ਸਕਦੇ ਹੋ। ਇਸ ਦਾ ਮੌਕਾ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ। ਤੁਹਾਨੂੰ ਸਨਮਾਨ ਦੇ ਨਾਲ ਨਾਲ ਤੁਹਾਡੀ ਆਭਾ ਵੀ ਰਹੇਗੀ। ਸੰਤਾਨ ਸੰਬੰਧੀ ਕਾਰਜ ਜਿਵੇਂ ਕਿ ਵਿਆਹ, ਨੌਕਰੀ ਆਦਿ ਦੀ ਯੋਜਨਾ ਵੀ ਬਣ ਸਕਦੀ ਹੈ। ਯੋਜਨਾਵਾਂ ਸਫਲ ਵੀ ਰਹਿਣਗੀਆਂ, ਮਹਿਮਾਨਾਂ ਦੀ ਆਵਾਜਾਈ ਵੀ ਰਹੇਗੀ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਮਤਲਬ ਇਹ ਜੋ ਸਮਾਂ ਰਹੇਗਾ, ਜੋ ਸਮੇਂ ਦੀ ਗਤੀ ਰਹੇਗੀ, ਗ੍ਰਹਿ ਨਛੱਤਰਾਂ ਦੀ ਜੋ ਚਾਲ ਰਹੇਗੀ, ਉਹਨਾਂ ਦਾ ਸ਼ੁਭ ਪ੍ਰਭਾਵ ਤੁਹਾਡੇ ਤੇ ਪਵੇਗਾ। ਮਤਲਬ ਤੁਹਾਡੇ ਪੱਖ ਵਿੱਚ ਸਮਾਂ ਸਾਬਤ ਹੋਵੇਗਾ, ਸਮੇਂ ਦੀ ਗਤੀ ਤੁਹਾਡੇ ਪੱਖ ਵਿੱਚ ਰਹੇਗੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਕਿਸੇ ਸਮੱਸਿਆ ਨਾਲ ਤੁਸੀਂ ਜੂਝ ਰਹੇ ਹੋ, ਕੋਈ ਸਮੱਸਿਆ ਪਰੇਸ਼ਾਨ ਕਰ ਰਹੀ ਹੈ, ਧਨ ਨਾਲ ਸੰਬੰਧਿਤ ਹੋਵੇ, ਪਰਿਵਾਰਿਕ ਜੀਵਨ ਨਾਲ ਸੰਬੰਧਿਤ ਸਮੱਸਿਆ ਹੋਵੇ, ਸੰਤਾਨ ਪੱਖ ਤੋਂ ਸੰਬੰਧਿਤ ਸਮੱਸਿਆ ਹੋਵੇ, ਤਾਂ ਉਸ ਤੋਂ ਤੁਹਾਨੂੰ ਸਮਾਧਾਨ ਮਿਲੇਗਾ, ਰਾਹਤ ਮਿਲੇਗੀ। ਨਾਲ ਹੀ ਨਾਲ ਕੋਈ ਵੱਡਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਨਿਵੇਸ਼ ਲਈ ਵੀ ਸਮਾਂ ਚੰਗਾ ਰਹੇਗਾ, ਨਿਵੇਸ਼ ਕਰ ਸਕਦੇ ਹੋ, ਲਾਭ ਤੁਹਾਨੂੰ ਮਿਲੇਗਾ। ਪਰੰਤੂ ਤੁਹਾਨੂੰ ਇੱਕ ਗੱਲ ਦੀ ਵਿਸ਼ੇਸ਼ ਸਾਵਧਾਨੀ ਇਹ ਦੱਸ ਦਈਏ ਕਿ ਕਿਸੇ ਤੇ ਵੀ ਤੁਹਾਨੂੰ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਹੈ, ਨਹੀਂ ਤਾਂ ਤੁਸੀਂ ਪਤਨ ਵੱਲ ਚਲੇ ਜਾਓਗੇ। ਮਤਲਬ ਤੁਹਾਡਾ ਪਤਨ ਨਿਸ਼ਚਿਤ ਹੈ, ਤੁਹਾਨੂੰ ਹਾਨੀ ਪਹੁੰਚ ਸਕਦੀ ਹੈ। ਜਿਵੇਂ ਕਿ ਕਿਹੜੇ ਖੇਤਰ ਵਿੱਚ ਦੱਸ ਦਈਏ ਤੁਹਾਨੂੰ, ਜੇਕਰ ਕਿਸੇ ਨੂੰ ਧਨ ਦੇ ਰਹੇ ਹੋ ਤਾਂ ਧਨ ਦਾ ਲੈਣ ਦੇਣ ਵੀ ਸਾਵਧਾਨੀ ਪੂਰਵਕ ਕਰੋ। ਘਰ ਪਰਿਵਾਰ ਦੇ ਮੈਂਬਰਾਂ ਨੂੰ ਮਾਲੂਮ ਹੋਣਾ ਚਾਹੀਦਾ ਹੈ ਕਿ ਤੁਸੀਂ ਕਿਸ ਨੂੰ ਧਨ ਦੇ ਰਹੇ ਹੋ। ਚੋਰੀ ਛੁਪੇ ਤੁਹਾਨੂੰ ਧਨ ਕਿਸੇ ਨੂੰ ਨਹੀਂ ਦੇਣਾ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਨਾਲ ਹੀ ਨਾਲ ਜੇਕਰ ਤੁਸੀਂ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਜਾਂ ਫਿਰ ਮਕਾਨ ਜਾਂ ਫਿਰ ਤੁਸੀਂ ਵਾਹਨ ਖਰੀਦਣਾ ਚਾਹੁੰਦੇ ਹੋ ਤਾਂ ਸਮੇਂ ਦਾ ਤੁਹਾਨੂੰ ਸਾਥ ਮਿਲੇਗਾ, ਖਰੀਦ ਸਕਦੇ ਹੋ, ਸਮਾਂ ਚੰਗਾ ਹੈ। ਤੁਹਾਨੂੰ ਇਸ ਗੱਲ ਦੀ ਜਾਣਕਾਰੀ ਦੇ ਦਈਏ ਕਿ ਇਸ ਗੱਲ ਨੂੰ ਤਾਂ ਤੁਸੀਂ ਵਿਸ਼ੇਸ਼ ਰੂਪ ਦੇ ਨਾਲ ਧਿਆਨ ਵਿੱਚ ਉਤਾਰ ਲਓ ਕਿ ਤੁਹਾਨੂੰ ਇਸ ਸਮੇਂ ਆਪਣੇ ਗੁੱਸੇ ਤੇ ਜ਼ਰੂਰ ਨਿਯੰਤਰਣ ਰੱਖਣਾ ਪਵੇਗਾ, ਆਪਣੇ ਆਵੇਸ਼ ਤੇ ਜ਼ਰੂਰ ਨਿਯੰਤਰਣ ਰੱਖਣਾ ਹੋਵੇਗਾ, ਨਹੀਂ ਤਾਂ ਤੁਹਾਡੇ ਲਈ ਨੁਕਸਾਨਦਾਈ ਹੋ ਸਕਦਾ ਹੈ। ਗੁੱਸੇ ਤੇ ਆਵੇਸ਼ ਨਿਰੰਤਰ ਜ਼ਰੂਰ ਰੱਖੋ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਇਸ ਸਮੇਂ ਜੋ ਲੋਕ ਨੌਕਰੀ ਪ੍ਰਾਪਤੀ, ਰੁਜ਼ਗਾਰ ਪ੍ਰਾਪਤੀ ਸੰਬੰਧੀ ਵਿਚਾਰ ਕਰ ਰਹੇ ਹਨ ਜਾਂ ਕੋਈ ਉਹਨਾਂ ਨੇ ਪ੍ਰੀਖਿਆ ਦਿੱਤੀ ਹੈ ਤਾਂ ਉਸ ਦਾ ਨਤੀਜਾ ਤੁਹਾਡੇ ਪੱਖ ਵਿੱਚ ਸਾਬਤ ਹੋਵੇਗਾ।
ਭਰਪੂਰ ਸਾਥ ਮਿਲਣ ਵਾਲਾ ਹੈ ਭਾਗ ਦਾ। ਤੁਹਾਨੂੰ ਇਸ ਸਮੇਂ ਵਿੱਚ ਇਹ ਦੱਸ ਦਈਏ, ਧਨ ਦੇ ਲਾਭ ਦੇ ਕੁਝ ਮੌਕੇ ਤਾਂ ਤੁਹਾਨੂੰ ਪ੍ਰਾਪਤ ਹੋਣਗੇ, ਪਰੰਤੂ ਉਹਨਾਂ ਮੌਕਿਆਂ ਨੂੰ ਸੰਭਾਲਣਾ ਤੁਹਾਡੇ ਹੱਥ ਵਿੱਚ ਹੈ। ਮੌਕੇ ਮਿਲਣਗੇ, ਲੇਕਿਨ ਉਹਨਾਂ ਦਾ ਕਿਸ ਪ੍ਰਕਾਰ ਸਤ ਉਪਯੋਗ ਕਰਨਾ ਹੈ ਉਹ ਤੁਹਾਡੇ ਉੱਪਰ ਨਿਰਭਰ ਕਰਦਾ ਹੈ। ਤਾਂ ਕੋਈ ਵੀ ਮੌਕਾ ਆਵੇ ਤਾਂ ਹੱਥੋਂ ਨਾ ਜਾਣ ਦਿਓ। ਬੇਫਜ਼ੂਲ ਖਰਚਿਆਂ ਤੋਂ ਵੀ ਤੁਸੀਂ ਬਚਣਾ ਹੈ। ਸੰਤੁਲਿਤ ਬਜਟ ਬਣਾਉਣ ਦੀ ਤੁਹਾਨੂੰ ਅਤਿਅੰਤ ਜ਼ਰੂਰਤ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਕੋਰਟ ਸੰਬੰਧੀ ਕੋਈ ਮਾਮਲਾ ਚੱਲ ਰਿਹਾ ਹੈ ਤਾਂ ਉਸ ਮਾਮਲੇ ਨਾਲ ਸੰਬੰਧਿਤ ਕੋਈ ਸ਼ੁਭ ਸਮਾਚਾਰ ਤੁਹਾਡੇ ਪੱਖ ਵਿੱਚ ਆ ਸਕਦਾ ਹੈ। ਅਤੇ ਜੇਕਰ ਤੁਸੀਂ ਵਪਾਰ ਕਰਦੇ ਹੋ ਤਾਂ ਵਪਾਰ ਸੰਬੰਧੀ ਕੁਝ ਮਹੱਤਵਪੂਰਨ ਗੱਲਾਂ ਤੁਹਾਨੂੰ ਜਾਣਨੀਆਂ ਬਹੁਤ ਜ਼ਰੂਰੀ ਹਨ, ਜਿਵੇਂ ਕਿ ਵਪਾਰ ਸੰਬੰਧੀ ਹਰ ਦਸਤਾਵੇਜ਼ਾਂ ਨੂੰ ਪੂਰਨ ਰੱਖੋ ਤੁਸੀਂ, ਨਹੀਂ ਤਾਂ ਕੋਈ ਕਮੇਟੀ ਬੈਠ ਸਕਦੀ ਹੈ, ਤੁਹਾਨੂੰ ਹਾਨੀ ਵੀ ਹੋ ਸਕਦੀ ਹੈ। ਸਭ ਚੀਜ਼ਾਂ ਇਸ ਤਰ੍ਹਾਂ ਰੱਖੋ ਕਿ ਕੋਈ ਵੀ ਦੇਖੇ ਤਾਂ ਸਮਝ ਕਾਗਜ਼ਾਤ ਤੁਹਾਡੇ ਪੂਰਨ ਰਹਿਣ, ਸੰਤੁਸ਼ਟੀ ਤੁਹਾਡੇ ਕਾਰਜ ਵਿੱਚ ਹੋਵੇ। ਗਲਤ ਨਾ ਕਰੋ, ਕੋਈ ਵੀ ਕਾਰਜ ਕਰੋ ਚੰਗਾ ਕਰੋ, ਕਿਸੇ ਲਈ ਨੁਕਸਾਨਦਾਇਕ ਨਾ ਹੋਵੇ। ਨਹੀਂ ਤਾਂ ਕੋਈ ਅਜਿਹਾ ਕਾਰਜ ਤੁਸੀਂ ਕਰਦੇ ਹੋ ਜਿਸ ਨਾਲ ਕਿਸੇ ਨੂੰ ਨੁਕਸਾਨ ਪਹੁੰਚਦਾ ਹੈ ਤਾਂ ਤੁਹਾਨੂੰ ਵੀ ਨੁਕਸਾਨ ਪਹੁੰਚਣਾ ਸੰਭਵ ਹੈ। ਤਾਂ ਜੋ ਕਾਰਜ ਕਰੋ ਚੰਗੇ ਕਾਰਜ ਕਰੋ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਤਾਂ ਸਰਕਾਰੀ ਨੌਕਰੀ ਨਾਲ ਸੰਬੰਧਿਤ ਸਥਾਨ ਪਰਿਵਰਤਨ ਨੂੰ ਲੈ ਕੇ ਤੁਹਾਡੀ ਯੋਜਨਾ ਨੀਤੀ ਚੱਲ ਰਹੀ ਹੈ ਤਾਂ ਉਸ ਵਿੱਚ ਤੁਹਾਨੂੰ ਕਾਮਯਾਬੀ ਵੀ ਪ੍ਰਾਪਤ ਹੋ ਸਕਦੀ ਹੈ, ਕਿਉਂਕਿ ਗ੍ਰਹਿ ਨਛੱਤਰਾਂ ਦੀ ਜੋ ਚਾਲ ਹੈ ਇਸ ਸਮੇਂ ਵਿੱਚ ਤੁਹਾਨੂੰ ਸਾਥ ਦੇਵੇਗੀ। ਦੱਸ ਦਈਏ, ਕੁਝ ਲੋਕ ਅਜਿਹੇ ਵੀ ਹਨ ਜੋ ਤੁਹਾਡੇ ਘਰ ਨੂੰ ਬਰਬਾਦ ਕਰਨਾ ਚਾਹੁੰਦੇ ਹਨ। ਉਹ ਤੁਹਾਡੇ ਘਰ ਪਰਿਵਾਰ ਦੇ ਵੀ ਹੋ ਸਕਦੇ ਹਨ, ਬਸ ਪਛਾਣਨਾ ਤੁਹਾਨੂੰ ਹੈ। ਸਕੇ ਸੰਬੰਧੀ ਹੋ ਸਕਦੇ ਹਨ, ਆਸ ਪੜੋਸ ਦੇ ਹੋ ਸਕਦੇ ਹਨ। ਤਾਂ ਇਸ ਤੋਂ ਬਚਣ ਦਾ ਸਭ ਤੋਂ ਸਰਲ ਉਪਾਅ ਹੈ ਕਿ ਆਪਣੇ ਕਾਰਜ ਪ੍ਰਤੀ ਲੱਗੇ ਰਹੋ, ਕਿਸੇ ਦੀਆਂ ਗੱਲਾਂ ਵਿੱਚ ਨਾ ਆਓ। ਜੋ ਕਾਰਜ ਕਰ ਰਹੇ ਹੋ ਆਪਣੇ ਉੱਪਰ ਵਿਸ਼ਵਾਸ ਕਰੋ, ਕੋਈ ਕੁਝ ਨਹੀਂ ਵਿਗਾੜ ਸਕਦਾ। ਤੁਹਾਨੂੰ ਇਹ ਨਾਲ ਨਾਲ ਦੱਸ ਦਈਏ ਕਿ ਸਿਹਤ ਪ੍ਰਤੀ ਵੀ ਤੁਸੀਂ ਥੋੜ੍ਹਾ ਸੁਚੇਤ ਰਹਿਣਾ ਹੈ, ਸਮੇਂ-ਸਮੇਂ 'ਤੇ ਖਾਣ ਪੀਣ ਦਾ ਧਿਆਨ ਰੱਖਣਾ ਹੈ। ਕਿਸੇ ਵੀ ਪ੍ਰਕਾਰ ਦੀ ਕੋਈ ਅਜਿਹੀ ਚੀਜ਼ ਨਾ ਖਾਓ ਜੋ ਸਰੀਰ ਲਈ ਹਾਨੀ ਪਹੁੰਚਾਵੇ। ਸਭ ਮੰਗਲ ਹੀ ਮੰਗਲ ਹੋਵੇਗਾ ਤੁਹਾਡਾ। ਕਸਰਤ ਕਰਦੇ ਰਹੋ, ਠੀਕ ਰਹੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਪਤੀ ਪਤਨੀ ਦੇ ਵਿੱਚ ਕੋਈ ਨੋਕ ਝੋਕ ਹੈ ਤਾਂ ਉਹ ਵੀ ਸਮਾਪਤ ਹੋ ਜਾਵੇਗੀ। ਪ੍ਰੇਮ ਸੰਬੰਧ ਚੰਗੇ ਬਣੇ ਰਹਿਣਗੇ। ਹੁਣ ਸਮਾਂ ਚੰਗਾ ਹੈ, ਪਰਿਵਾਰ ਵਿੱਚ ਸੁੱਖ ਸ਼ਾਂਤੀ ਦਾ ਵਾਤਾਵਰਨ ਰਹੇਗਾ। ਸੰਤਾਨ ਦੀ ਸਿੱਖਿਆ ਅਤੇ ਕੈਰੀਅਰ ਸੰਬੰਧੀ ਗਤੀਵਿਧੀਆਂ ਵਿੱਚ ਇਹ ਸਮਾਂ ਤੁਹਾਡਾ ਸਾਥ ਦੇਵੇਗਾ। ਕੁੱਲ ਮਿਲਾ ਕੇ ਪਰਿਵਾਰਿਕ ਵਾਤਾਵਰਨ ਖੁਸ਼ਹਾਲ ਰਹਿਣ ਵਾਲਾ ਹੈ ਇਸ ਸਮੇਂ ਵਿੱਚ। ਤੇ ਦੋਸਤੋ, ਅਖੀਰ ਦੇ ਵਿੱਚ ਤੁਹਾਨੂੰ ਦੱਸ ਦਈਏ, ਕਿਸੇ ਤੇ ਵੀ ਵਿਸ਼ਵਾਸ ਕਰਨਾ ਹੈ ਤਾਂ ਸੋਚ ਸਮਝ ਕੇ ਕਰਨਾ ਹੈ, ਨਹੀਂ ਤਾਂ ਤੁਸੀਂ ਜਿਸ ਤੇ ਵਿਸ਼ਵਾਸ ਕਰੋਗੇ ਉਹ ਤੁਹਾਡੇ ਚੰਗੇ ਵਿਹਾਰ ਪ੍ਰਤੀ, ਜੋ ਤੁਹਾਡਾ ਇੱਕ ਚੰਗਾ ਸੁਭਾਅ ਹੈ, ਇਸ ਦਾ ਗਲਤ ਉਪਯੋਗ ਕਰ ਸਕਦਾ ਹੈ, ਤੁਹਾਨੂੰ ਨੁਕਸਾਨ ਹਾਨੀ ਪਹੁੰਚਾ ਸਕਦਾ ਹੈ। ਦੋਸਤੋ, ਇਸੇ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।